ਜਿਨ੍ਹਾਂ ਜਿਨ੍ਹਾਂ ਨੇ ਇੱਥੇ ਦਰਸ਼ਨ ਦਿੱਤੇ ਨੇ, ਉਹ ਮਾਸ ਸ਼ਰਾਬ ਦਾ ਤਿਆਗ ਕਰਕੇ ਭਜਨ ਪੁੱਛੋ, ਭਜਨ ਕਰਿਆ ਕਰੋ। ਪ੍ਰਭ ਕੈ ਸਿਮਰਨਿ ਤ੍ਰਿਸਨਾ ਬੁਝੈ। ਪਾਣੀ ਨਾਲ ਨਹੀਂ ਬੁਝਦੀ, ਬਰਫ਼ ਨਾਲ ਨਹੀਂ ਬੁਝਦੀ, ਤੇ ਮਿੱਟੀ ਪਾ ਦਿਓ ਤਾਂ। ਇੱਕ ਬੰਦਾ ਸੀ ਸਾਡੇ ਚੜ੍ਹਾਈ ਕਰ ਗਿਆ, ਉਹਨੂੰ ਬੈਟਰੀ ਜਗਾ ਲਈ, ਉਹਨੂੰ ਪਤਾ ਨਹੀਂ ਬੈਟਰੀ ਬੁਝਣੀ ਕਿਵੇਂ ਹੈ। ਉਹਨੂੰ ਫੂਕਾਂ ਮਾਰੇ, ਬੈਟਰੀ ਨਾ ਬੁਝੇ। ਫਿਰ ਉਹਨੇ ਪਾਣੀ ਪਾਇਆ, ਫਿਰ ਫਿਰ ਉਹਨੂੰ ਮਿੱਟੀ 'ਚ ਦੱਬ ਦਿੱਤੀ, ਫਿਰ ਵੀ ਨਾ ਬੁਝੇ। ਉਹਦਾ ਤ੍ਰਿਸ਼ਨਾ ਜਿਹੜੀ ਹੈ ਨਾ, ਇਹੋ ਜਿਹੀ ਬੁਝਦੀ ਨਹੀਂ ਕਿਤੇ। ਪ੍ਰਭ ਕੈ ਸਿਮਰਨਿ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨਿ ਸਭ ਕਿਛ ਸੁਝੈ। ਸਤਿਗੁਰੂ ਕਿਰਪਾ ਕਰੇ, ਸਾਨੂੰ ਸੁਮੱਤ ਆਵੇ। ਮੈਂ ਇਹ ਕਰਕੇ ਆਖਿਆ।